ਕੀਤੀਆਂ ਨਾ ਸਰਕਾਰ ਨੇ।
ਹਾਂ, ਦੱਸੋ, ਬੋਲੋ, ਉੱਚੀ ਬੋਲੋ।
ਸਾਨੂੰ ਕੋਈ ਠੇਕਾ ਨਹੀਂ ਮਿਲਿਆ, ਕੋਈ ਕੁਝ ਨਹੀਂ ਮਿਲਿਆ।
ਹਾਂਜੀ।
ਆਹ ਸਾਹਮਣੇ ਬਾਰਡਰ ਤਾਰ ਲੱਗੀ ਆ, ਬਾਰਡਰ ਤੋਂ ਪਾਰ ਕਿਸਾਨਾਂ ਨੂੰ 12,000 ਰੁਪਇਆ ਪਰ ਏਕੜ ਦਾ ਠੇਕਾ ਸਰਕਾਰ ਦਿੰਦੀ ਆ।
ਕਿਹੜੀ ਸਰਕਾਰ? ਆਪਣੀ?
ਸੈਂਟਰ ਤੇ ਪੰਜਾਬ ਸਰਕਾਰ।
50% ਉਹ ਦਿੰਦੀ ਤੇ 50% ਪੰਜਾਬ ਦਿੰਦੀ ਆ, ਕਿ ਉਹਨਾਂ ਦਾ ਨੁਕਸਾਨ ਹੁੰਦਾ ਵੀ ਤਾਰੋਂ ਅਗਲੇ ਬੰਨੇ ਜ਼ਮੀਨ ਹੈ, ਵੀ ਟਾਈਮ ਨਹੀਂ ਮਿਲਦਾ। ਇੱਧਰ ਹਜ਼ਾਰਾਂ ਕਿਊਸਕ ਪਾਣੀ ਛੱਡ ਕੇ ਜ਼ਮੀਨਾਂ ਤੇ ਖਰਾਬ ਕਰਤੀਆਂ ਤੇ ਮੁਆਵਜ਼ਾ 1 ਰੁਪਈਆ ਵੀ ਨਹੀਂ। ਦੂਜੀ ਗੱਲ, ਤੁਹਾਡੀ ਜ਼ਮੀਨ ਹੋਵੇ ਤੇ ਇਹ ਠੇਕਾ ਲੈ ਜਾਣ, ਤੁਹਾਨੂੰ ਗੁੱਸਾ ਆਏਗਾ? ਤੁਹਾਡੀ ਮਾਲਕੀ ਜ਼ਮੀਨ ਆ ਤੇ ਠੇਕਾ ਇਹ ਲੈ ਜੇ, ਕਿੰਨਾ ਗੁੱਸਾ ਆਊਗਾ? ਇੱਥੇ ਹਜ਼ਾਰਾਂ ਕਰੋੜ ਰੁਪਈਏ ਦੀ ਮੱਛੀ ਫੜ ਕੇ ਸਰਕਾਰ, ਪੰਜਾਬ ਸਰਕਾਰ ਨੇ ਵੇਚਤੀ ਸਾਡੇ ਖੇਤਾਂ 'ਚ। ਹੁਣ ਅਸੀਂ ਆਣ ਕੇ ਰੋਕਣ ਡਏ ਆ ਵੀ ਆਪਦੀ
ਹਜ਼ਾਰਾਂ ਕਰੋੜ ਦੀ ਤੁਹਾਡੀ ਮੱਛੀ ਫੜ ਕੇ ਵੇਚਤੀ, ਅਰਬਾਂ ਦਾ ਤੁਹਾਡਾ ਰੇਤਾ ਵੇਚ ਗਏ।
ਰੇਤਾ ਵੇਚਤੀ।
ਅਰਬਾਂ ਦਾ ਤੁਹਾਡਾ ਰੇਤਾ ਵੇਚ ਗਏ।
ਮਾਲਕੀ ਚੋਂ।
ਮਾਲਕੀ ਚੋਂ।
ਅਸੀਂ ਮਾਲਕ, ਮੈਂ ਕਿਹਾ ਫਿਰ ਉਹਨੇ ਠੇਕਾ ਲੈ ਲਿਆ, ਮੈਂ ਕਿਹਾ ਅਸੀਂ ਤਾਰਾਂ ਲਾ ਦਾਂਗੇ, ਅਸੀਂ ਲੰਘ ਕੇ ਵਿਖਾਓ। ਜਦੋਂ ਅਸੀਂ ਆਪਦੀ ਮਾਲਕੀ 'ਚ ਤਾਰਾਂ ਤੇ ਲਾ ਹੀ ਸਕਦੇ ਨਾ, ਪਾਣੀ ਵਗੀ ਜਾਵੇ ਫਿਰ।
ਪ੍ਰਧਾਨ ਜੀ, ਇਹੀ ਮੁੱਦਿਆਂ ਨੂੰ ਲੈ ਕੇ ਆਪਾਂ ਜਲਦੀ ਹੀ ਜਿਹੜਾ
ਦੂਜੀ ਗੱਲ ਭਾਨਾ ਜੀ, ਜਿਵੇਂ ਕਹਿ ਦਿੰਦੇ ਆ ਨਾ ਕੁਦਰਤੀ ਆਫਤ, ਕੁਦਰਤੀ ਆਫਤ ਨਹੀਂ ਗੀ ਇਹ।
ਇਹ ਨਹੀਂ ਕੁਦਰਤੀ ਆਫਤ।
ਹੁਣ ਇਹਨਾਂ ਨੇ ਡੈਮਾਂ ਦੇ ਪ੍ਰਬੰਧ ਕੀਤੇ, ਹਰੀਕੇ ਕੀਤਾ। ਫਿਰ ਦੂਜੀ ਗੱਲ ਇਹ ਸੁਣੋ, ਸਾਡੀ ਜਥੇਬੰਦੀ ਵੱਲੋਂ 3 ਮਹੀਨੇ ਪਹਿਲਾਂ ਧਰਨਾ ਦਿੱਤਾ ਗਿਆ ਉੱਥੇ ਵੀ ਇਹ ਪਾਣੀ ਮੌਨਸੂਨ ਜ਼ਿਆਦਾ ਆ ਰਿਹਾ ਵਾ ਤੇ ਪਾਣੀ ਨਾਲ ਦੀ ਨਾਲ ਰਿਲੀਵ ਕਰੀ ਜਾਓ।
ਦੇਖੋ, ਇਹਨਾਂ ਨੇ ਧਰਨਾ ਵੀ ਲਾਇਆ, ਇਹਨਾਂ ਨੇ ਫੋਟੋਆਂ ਵੀ ਮੈਨੂੰ ਦਿਖਾਈਆਂ ਨੇ, ਉਹ ਗੱਲ ਮੀਡੀਆ ਨੇ ਵੀ ਨਹੀਂ ਚੱਕੀ।
ਪਤਾ ਕੀ
ਮੈਨੂੰ ਇਹ ਗੱਲ ਕਰਦੇ ਨੂੰ ਸ਼ਰਮ ਆਪ ਨੂੰ ਵੀ ਮਹਿਸੂਸ ਹੋ ਰਹੀ ਆ ਵੀ ਇਹਨਾਂ ਲੋਕਾਂ ਨੇ ਜਿਹੜਾ ਕਿਹਾ ਵੀ ਭਾਈ ਡੈਮ ਖਾਲੀ ਕਰੋ, ਪਾਣੀ ਹੁਣ ਛੱਡੋ, ਹੜ੍ਹ ਆਉਣਗੇ, ਇਹ ਫੜੇ ਨੇਗੇ ਉਹ ਜਥੇਬੰਦੀ।
ਇਹ ਪਤਾ ਕੀ
ਇਹ ਜਥੇਬੰਦੀ ਖੜੀ ਆ, ਉਦੋਂ ਗੱਲ ਨਹੀਂ ਕੀਤੀ ਗਈ, ਨਾ ਸਰਕਾਰ ਨੇ ਗੱਲ ਸੁਣੀ ਆ, ਨਾ ਮੀਡੀਆ ਨੇ ਗੱਲ ਸੁਣੀ ਆ, ਕਿਉਂਕਿ ਸਾਡਾ ਸਾਰਾ ਵਿਕਾਊ ਤਾਂ ਮੀਡੀਆ ਹੋਇਆ ਪਿਆ, ਕੌਲੀ ਚੱਟ ਤਾਂ ਸਾਰਾ ਮੀਡੀਆ। ਮੀਡੀਆ ਕੌਲੀ ਚੱਟ ਮੀਡੀਆ ਮੁੱਦੇ ਦੀ ਗੱਲ ਹੀ ਨਹੀਂ ਕਰਦਾ, ਆਹ ਚੀਜ਼ ਦਿਖਾਉਂਦਾ ਨਹੀਂ ਕੌਲੀ ਚੱਟ ਮੀਡੀਆ, ਇਹੀ ਤਾਂ ਗੁੱਸਾ ਚੜ੍ਹਦਾ।
ਅਸੀਂ ਤਾਂ 3 ਮਹੀਨਿਆਂ ਦੇ ਧਰਨੇ ਲਾ ਲਾ ਜੱਬ ਗਈ ਪਾਣੀ ਛਡਾਉਂਦੇ ਰਹੇ। ਜੇ ਪਹਿਲਾਂ ਪਾਣੀ ਛੱਡ ਜਾਂਦੇ ਤੇ ਇਹ ਕੰਮ ਹੀ ਨਹੀਂ ਸੀ ਹੋਣਾ।
ਅਸੀਂ ਭਾਨਾ ਜੀ ਹਰੀਕੇ ਹੈੱਡ ਤੋਂ ਪਾਣੀ ਰਿਲੀਜ਼ ਕਰਾ ਕੇ ਮੁੜ ਕੇ ਗਾੜੀ ਹੁਸੈਨੀ ਵਾਲੇ ਤੋਂ ਰਿਲੀਜ਼ ਕਰਾਉਂਦੇ ਰਹੇ ਆ ਕਿ ਸਾਡੇ ਕਿਸਾਨ ਬਚ ਸਕਣ।
ਹੁਸੈਨੀ ਵਾਲੇ ਤੇ ਜਾਂਦੇ ਕਰਾਉਂਦੇ ਰਹੇ।
ਜੇ ਅਸੀਂ ਨਾ ਕਰਾਉਂਦੇ, ਇਹ ਹੜ੍ਹਾਂ ਦੀਆਂ ਸਥਿਤੀਆਂ ਜਿਹੜੀਆਂ ਨਾ, ਇਹ ਭਾਨਾ ਜੀ ਅੱਜ ਤੋਂ 2 ਮਹੀਨੇ ਪਹਿਲਾਂ ਬਣ ਜਾਣੀਆਂ।
ਸਰਕਾਰ ਕੀ ਕਹਿੰਦੀ ਸਾਨੂੰ, ਸਾਡੇ ਕੋਲੇ ਡੈਮਾਂ ਆ ਜਿਹੜੇ ਹਰੀਕੇ ਹੈੱਡ ਆ ਤੇ ਹੁਸੈਨੀ ਵਾਲਾ, ਕਹਿੰਦੇ ਪੌਂਡ ਹੀ ਨਹੀਂ ਪੂਰਾ ਹੁੰਦਿਆ।
ਦੱਸੋ, ਪੌਂਡ
ਸਾਡੇ ਕੋਲੇ ਪਾਣੀ ਦਾ ਬੰਨ੍ਹ ਪਿੱਛੇ ਟੁੱਟ ਗਏ ਤੇ ਪੌਂਡ ਇਹਨਾਂ ਕੋਲੇ ਪੂਰਾ ਨਹੀਂ ਹੋਇਆ ਜੀ। ਸੁਣੋ ਸਰਕਾਰ ਦੀ ਇਹ ਜਿਹੜੀ ਨਲਾਇਕੀ।
ਇਸ ਕਰਕੇ ਮੇਰੀ ਹੁਣ ਜਥੇਬੰਦੀਆਂ ਨੂੰ, ਸਾਰਿਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ, ਤੇ ਦੇਖੋ ਇਹਨਾਂ ਲੀਡਰਾਂ, ਅਸੀਂ ਸਰਕਾਰਾਂ ਤੋਂ ਕੋਈ ਆਸ ਨਹੀਂ ਲਾ ਸਕਦੇ। ਸਾਰਿਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਆ ਵੀ ਹੜ੍ਹ ਪੀੜਤ ਜਥੇਬੰਦੀ ਇਹਨਾਂ ਨੇ ਬਣਾਈ ਹੋਈ ਹੈ। ਇਹ ਪ੍ਰਧਾਨ ਸਾਹਿਬ ਨੇ ਪੰਜਾਬ ਦੇ, ਸਾਰੇ ਅਹੁਦੇਦਾਰ ਬੰਦੇ ਖੜ੍ਹੇ ਨੇ, ਇਹਨਾਂ ਨੇ ਧਰਨੇ ਪਹਿਲਾਂ ਲਾਏ ਨੇ, ਅੱਜ ਵੀ ਇਹ ਪਿੱਟ ਰਹੇ ਨੇ ਕਿ ਸਾਡੇ ਨਾਲ ਖੜ੍ਹ ਜਾਓ, ਸਾਡੇ ਨਾਲ ਖੜ੍ਹ ਜਾਓ। ਕੁਦਰਤੀ ਹੜ੍ਹ ਨਹੀਂ ਹੈਗੇ। ਕੁਦਰਤੀ ਹੜ੍ਹ ਮੈਂ ਕਿੰਨੇ ਦੇਸਾਂ ਦੇ ਵਿੱਚ ਜਾ ਆਇਆ, ਸਮੁੰਦਰ ਦੇ ਨਾਲੋਂ ਕਈ ਫੁੱਟ ਡੂੰਘੇ ਨੇਗੇ, ਉਹ ਤਾਂ ਡੁੱਬ ਨਹੀਂ ਰਹੇ, ਉਹਨਾਂ ਦਾ ਸਿਸਟਮ ਵਧੀਆ। ਕੱਲੀ ਕੁਦਰਤੀ ਆਫਤ ਕਹਿ ਕੇ ਆਪ ਪੱਲਾ ਝਾੜ ਜਾਂਦੇ ਹੋ, ਕੁਦਰਤੀ ਆਫਤ, ਕੁਦਰਤੀ ਆਫਤ। ਕੁਦਰਤ ਤਾਂ ਕਿਹਦਾ ਮਾੜਾ ਕਰਦੀ ਨਹੀਂ, ਪ੍ਰਮਾਤਮਾ ਤਾਂ ਕਿਹਦਾ ਮਾੜਾ ਕਰਦਾ ਨਹੀਂ। ਇਹ ਤਾਂ ਤੁਸੀਂ ਆਪ ਜਿਹੜਾ ਕਿ ਕੋਈ ਬਣਾਇਆ ਨਹੀਂ ਹੋਇਆ ਸੋਲੂਸ਼ਨ, ਤਾਂ ਇਹ ਚੀਜ਼ ਹੋ ਰਹੀ ਹੈ।
ਸਾਡੀ ਇੰਨੀ ਇੱਥੇ ਬਦਕਿਸਮਤੀ ਆ ਨਾ, ਜਦੋਂ ਸਾਡੇ ਖੇਤਾਂ 'ਚ ਰੇਤਾ ਪੈ ਜਾਂਦੀ ਆ ਤੇ ਜੇ ਕੋਈ ਭਾਂਡੇ ਮਾਂਜਣ ਵਾਸਤੇ ਅਸੀਂ ਰੇਤਾ ਉੱਥੋਂ ਲੈ ਆਈਏ ਤੇ ਸਾਡੇ ਤੇ ਬੰਨ੍ਹ ਤੇ ਚੜ੍ਹ ਕੇ ਪਰਚਾ ਕਰ ਦਿੰਦੇ ਆ। ਸਾਡੀਆਂ ਜ਼ਮੀਨਾਂ ਨਹੀਂ ਅਜੇ ਤੱਕ ਕਿਸੇ ਤੋਂ ਆਬਾਦ ਹੋ ਸਕੀਆਂ ਜ਼ਮੀਨ ਫਸਲ ਬੀਜਣ ਵਾਸਤੇ, ਤੇ ਆਫਤ ਫੇਰ ਆ ਗਈ 25 ਜੀ ਭਾਨਾ ਜੀ।
ਮੈਨੂੰ ਸਾਰਾ ਪਤਾ, ਉਹ ਜਿਹੜੇ ਜ਼ਮੀਨਾਂ ਵਿਕੀਆਂ ਨਹੀਂ, ਬੀਜੀਆਂ ਨਹੀਂ ਹੈਗੀਆਂ ਉੱਥੇ।
ਬੀਜੀਆਂ ਨਹੀਂ ਗਈਆਂ ਕਈਆਂ।
ਦੂਜੀ ਗੱਲ ਭਾਨਾ ਜੀ, ਜਿਹੜੇ ਆੜੇ ਧੁੱਸੀ ਬੰਨ੍ਹ ਲੱਗੇ ਆ, ਜ਼ਿਲ੍ਹੇ ਫਿਰੋਜ਼ਪੁਰ ਦੇ ਤੇ ਜ਼ਿਲ੍ਹੇ ਤਰਨਤਾਰਨ ਦੇ, ਇੱਕ ਵੀ ਰੁਪਈਆ ਸਾਡੇ ਕਿਸਾਨ ਨੂੰ ਕਿਸੇ ਨੂੰ ਦਿੱਤਾ? ਸਾਡੀਆਂ ਮਾਲਕੀ ਜ਼ਮੀਨਾਂ ਬੰਨਿਆ ਗਿਆ ਤੇ ਉਲਟਾ ਸਰਕਾਰ ਨੇ ਸੜਕ ਬਣਾਈ ਹੈ ਜੀ, ਜ਼ਮੀਨਾਂ ਸਾਡੀਆਂ ਮਾਲਕੀ ਤੇ ਤੁਸੀਂ ਬੰਨ ਸਰਕਾਰ ਨੇ ਧੱਕੇ ਨਾਲ ਬੱਧੇ ਆ।
ਧੱਕੇ ਨਾਲ ਬੰਨ।
ਉਹ ਵੀ ਸਾਨੂੰ ਕੋਈ ਪੈਸਾ ਨਹੀਂ ਮਿਲਿਆ।
ਆਪਾਂ ਇਸ ਤੇ ਰੱਖ ਕੇ ਆਪਾਂ ਜਲਦੀ ਰੱਖ ਲਈਏ ਇਹਦਾ ਪ੍ਰੋਗਰਾਮ।